ਤਾਂ ਹੁੰਦਾ ਹਟਦੀ ਨਹੀਂ ਹੈਗੀ। ਆ ਦੇਖੋ, ਮੈਂ ਪੂਰੇ 12 ਵਜੇ ਤੁਰਿਆ, ਮੈਂ ਮੂੰਹ ਚੱਕਿਆ hoshiarpur ਨੂੰ। ਮੈਂ ਕਿਹਾ ਚੱਲ ਗੱਡੀ ਦਾ ਮਾੜਾ ਜਿਹਾ ਕੰਮ ਕਰਾਈਏ, ਸਰਵਿਸ ਸੁਰਵਿਸ ਕਰਾਈਏ, ਫੋਗ ਲਾਈਟਾਂ ਦਾ ਮਾੜਾ ਜਿਹਾ ਕੰਮ ਹੁਣ ਉਹ ਕਰਾਈਏ। ਤੇ ਮੈਂ ਕਿਹਾ ਹਟ ਜੂਗੀ, ਪਰ 12 ਵੱਜ ਗਏ, ਇਹ ਨਹੀਂ ਹਟਦੀ। ਕਹਿੰਦੀ ਮੈਂ ਨਹੀਂ ਜਾਂਦੀ, ਕਰ ਲੈ ਜੋ ਕਰਨਾ ਕਹਿੰਦੀ। ਮੈਂ ਕਿਹਾ ਚੱਲ ਕੋਈ ਨਹੀਂ ਭੈਣੇ, ਨਜ਼ਾਰੇ ਲੈ ਤੂੰ ਵੀ, ਤੇਰੇ ਵੀ ਦਿਨ ਆ ਹੁਣ। ਕਿਉਂ ਜਨਵਰੀ ਫਰਵਰੀ ਇਹਦੇ ਦਿਨ ਹੀ ਆ ਹੁਣ। ਲੋਹੜੀ ਤੋਂ ਬਾਅਦ ਦਿਨ ਸਾਫ਼ ਹੋ ਜਾਂਦੇ ਨੇ। ਤੇ ਦਾੜੀ ਦੂੜੀ ਵੀ ਕਟਾਈਏ ਅੱਜ ਯਾਰ, ਕੱਲ੍ਹ ਨੂੰ ਕਟਾਵਾਂਗੇ। ਤੇ ਬਣੇ ਰਹੋ ਬਲੌਗ ਨਾਲ, ਚੱਲਦੇ hoshiarpur, ਨਾਲੇ ਗੱਡੀ ਦਾ ਕੰਮ ਕਰਾ ਲਈਏ, ਨਾਲੇ ਅੱਜ ਆਪਣਾ ਪਹੁੰਚ ਗਏ ਆਪਾਂ ਕਾਰ ਸਰਵਿਸ ਵਾਲਿਆਂ ਦੇ। ਆਹ ਸਾਹਮਣੇ ਭੀਮ ਵਾਲੇ, ਜਿੱਥੇ ਮੈਂ ਡੋਸਾ ਖਾਂਦਾ ਹੁੰਦਾ, ਤੁਹਾਨੂੰ ਪਤਾ ਹੀ ਆ। 10 ਕੁ ਮਿੰਟ ਕਹਿੰਦੇ ਆ। ਲਾਈਟਾਂ ਸ਼ਾਮ 84 ਵਾਲਾ ਕਹਿੰਦਾ ਕੰਪਾਊਂਡ ਕਰਾ ਦੇ, ਸਾਫ਼ ਹੋ ਜਾਣੀ ਆ। ਇਹ ਕਹਿੰਦੇ ਨਵੀਆਂ ਪਵਾ ਦੇ। ਹੁਣ ਦੇਖਦੇ ਆ ਕਿੱਦਾਂ ਹੁੰਦੀ ਆ। ਆ ਜਾ ਪਹਿਲਾਂ ਸਰਵਿਸ ਤਾਂ ਕਰਾਈਏ, ਬਾਕੀ ਕੰਮ ਬਾਅਦ ਚ। ਅੰਦਰ ਹਾਲਤ ਦੇਖੋ ਤਾਂ ਗੱਡੀ ਦੀ ਕੀ ਬਣੀ ਪਈ ਆ। ਓ ਮਾਈ ਗॉड, ਹਾਂ ਜਦੋਂ ਡਸਟਬਿਨ ਨਹੀਂ ਹੁੰਦਾ। ਸੌਰੀ ਫॉर that, sorry, ਗਲਤ ਗੱਲ ਆ ਇਹ। ਕਾਰ ਦੀ ਸਰਵਿਸ ਤਾਂ ਕਰਾ ਲਈ ਆਪਣੀ, ਹੋ ਗਈ ਆ ਡਨ ਹੈ ਨਾ। ਜਿੱਦਾਂ ਲਾਈਟਾਂ ਦੇ ਪੀਲੀਆਂ ਪਈਆਂ ਨਾ ਐਨ ਨਵੀਆਂ, ਮੈਂ ਕਿਹਾ ਰਹਿੰਦਾ ਪਾਉਣ ਨੂੰ। ਉਹਨਾਂ ਨੇ ਦੱਸਿਆ, ਕਹਿੰਦੇ ਆ ਕੰਪਾਊਂਡ ਕਰਾ ਲਾ ਇੱਥੇ। ਗੱਡੀ ਐਨ ਓਕੇ ਰਿਪੋਰਟ ਹੋ ਗਈ। ਕਲੱਚ ਪਲੇਟਾਂ ਦਾ ਕੰਮ ਰਹਿੰਦਾ, ਉਹ ਕਿਸੇ ਦਿਨ 4-5 ਘੰਟਿਆਂ ਦਾ ਕੰਮ ਆ। ਉਹ ਕਹਿੰਦੇ ਵਿਹਲੇ ਟਾਈਮ ਆ ਨਾ, ਫੇਰ ਕਿਸੇ ਦਿਨ ਕਰਾ ਲਈ। ਤੇ ਚਲੋ ਇਹਦਾ ਹੁਣ ਕੰਪਾਊਂਡ ਆ, ਲਾਈਟਾਂ ਐਨ ਓਕੇ ਰਿਪੋਰਟ ਕਰਾ ਲੈਣੀ ਆ। ਕੰਪਾਊਂਡ ਮਾਰ ਆ ਗਿਆ ਐਨ। ਭਈਆ ਕਹਿੰਦਾ ਐਨ ਸਾਫ਼ ਕਰ ਦੂੰਗਾ ਕਹਿੰਦਾ ਮੈਂ। ਇੱਕ ਯਾਰ ਭੁੱਖ ਨੇ ਬੜੀ ਜਾਨ ਖਾਧੀ ਪਈ ਆ, ਭੁੱਖ ਬਹੁਤ ਲੱਗੀ ਹੋਆ, ਕੁਛ ਖਾਣ ਨੂੰ ਮਨ ਕਰਦਾ। ਦੇਖਦਾ ਮੈਂ ਠਹਿਰ ਕੇ, ਪਹਿਲਾਂ ਕਰਾ ਲਈਏ ਮੈਂ ਕੰਮ ਘੰਟੇ ਕੁ ਦਾ, ਜਾ ਕੇ ਪੱਠੇ ਵੀ ਪਾਉਣੇ ਅਜੇ। ਚੱਲ ਆਹ ਦੇਖ ਲਓ, ਹੁਣ ਲਾਈਟਾਂ ਚੈੱਕ ਕਰ ਲਿਓ ਬਾਬਿਓ, ਐਨ ਪੀਲੀਆਂ ਨਾ, ਐਨ ਓਕੇ ਰਿਪੋਰਟ ਹੋ ਜਾਣਾ ਕੰਮ। ਦੇਖਿਆ ਚਿੱਟੀਆਂ ਹੋ ਜਾਣੀਆਂ। ਦੇਖੋ ਗਾਇਸ, ਐਨ ਚਮਕਾ ਕੇ ਨਹੀਂ? ਹਾਂ ਸਹੀ ਗੱਲ ਆ, ਬਾਕੀ ਓਕੇ ਰਿਪੋਰਟ ਹੋ ਗਈ। ਉਹ ਰਹਿੰਦਾ ਡਰਿਲ ਜੀ ਮਸ਼ੀਨ 'ਚ ਫੇਰ ਕੇ ਨਾ। ਬਸ ਥੋੜਾ ਟਾਈਮ ਦਾ ਰਹਿ ਗਿਆ ਆਪਣਾ ਕੰਮ, ਹੁਣ ਚੱਲੇ ਆ। ਟਾਈਮ ਵੱਜ ਗਏ ਸ਼ਾਮ ਦੇ 4:30, 4:30 ਹੋ ਗਏ ਨੇ। ਤੇ ਸ਼ੀਸ਼ੇ ਦੇਖ ਲਓ ਕਿੱਦਾਂ ਸਾਫ਼ ਹੁੰਦੇ ਨੇ। ਆਹ ਦੇ ਇਹਦਾ ਮਸ਼ੀਨ ਉੱਪਰ ਮਾਰ ਕੇ ਨਾ ਐਨ ਚਮਕਾ ਦੇਣੇ ਆ। ਇਹ ਮੈਂ ਤੁਹਾਨੂੰ ਸ਼ਾਪ ਵੀ ਦੱਸ ਦਿੰਦਾ, ਜੇ ਤੁਹਾਨੂੰ ਕਰਾਉਣੀ ਹੋਈ ਆ ਨਾ। ਇਹ hoshiarpur ਤੋਂ ਟਾਂਡਾ ਰੋਡ ਵੱਲ ਨੂੰ ਜਿਹੜੀ ਜਾਂਦੀ ਆ ਰੋਡ, ਉਹ ਪੁਲ ਤੋਂ ਥੋੜ੍ਹਾ ਜਿਹਾ ਪਿੱਛੇ ਆ ਇਹ ਸ਼ਾਪ ਇਹਨਾਂ ਦੀ ਹੈਗੀ ਆ। ਹਿਮਾਚਲ ਵਾਲਿਆਂ ਦੀ ਸ਼ਾਪ ਆ ਇਹ। ਆ ਬਾਬੇ ਐਨ ਸਾਫ਼ ਕਰਦੇ ਮੁੰਡੇ ਨੇ ਸ਼ੀਸ਼ੇ, ਦੇਖੋ ਆਹ ਤੇ ਪੁਰਾਣੀ ਪੁਰਾਣੀ ਫੋਟੋ 'ਚ ਤੁਸੀਂ ਦੇਖਿਆ ਹੀ ਆ, ਦੇਖਿਆ ਕਿੱਦਾਂ ਚਾਂ ਐਨ ਪੀਲੇ ਪਏ ਹੋ ਸੀਗੇ, ਹੁਣ ਐਨ ਸਾਫ। ਲੋ ਗਾਇਸ, ਆਪਣੇ ਇੰਡੀਕੇਟਰਾਂ ਦਾ ਵੀ ਹੋ ਗਿਆ ਕੰਮ, ਗੱਡੀ ਦੀ ਸਰਵਿਸ ਵੀ ਹੋ ਗਈ ਤੇ ਹੁਣ ਮੈਂ ਬੀਅਰਡ ਕਰਾਉਣੀ ਆ ਤੇ ਵਾਲ ਕਰਾਉਣੇ ਆ। ਤੁਹਾਨੂੰ ਮੈਂ ਪਹਿਲਾਂ ਕਿਹਾ ਸੀਗਾ, ਮੈਂ ਕਿਹਾ ਇੱਕ ਵਾਰੀ ਕਰਾਉਣੇ ਮੈਂ ਜਨਵਰੀ ਦੇ ਵਿੱਚ। ਸੋ ਆ ਜਾਓ, ਪਹੁੰਚ ਗਏ ਆਪਣੇ ਸ਼ਹਿਰ ਈਵਨਿੰਗ 84। ਹੋਰ ਸੁਣਾਓ, ਠੀਕ ਠਾਕ ਹੋ, ਤੰਦਰੁਸਤ ਹੋ? ਠੰਡ ਬਹੁਤ ਹੋ ਗਈ ਯਾਰ, ਧੁੰਦ ਰੋਜ਼ ਹੀ ਪੈ ਜਾਂਦੀ ਹੈ, ਬੰਦੇ ਨੂੰ ਬੰਦਾ ਨਹੀਂ ਦੀਂਹਦਾ ਹੈਗਾ। ਸੋ ਡਰਾਈਵ ਸੇਫ, ਸੇਫ ਡਰਾਈਵ ਕਰਿਆ ਕਰੋ, ਕਾਹਲੀ ਨਾ ਕਰਿਆ ਕਰੋ। ਕਾਹਲੀ ਬਹੁਤ ਕਰਦੇ ਆਪਾਂ, ਮੈਂ ਵੀ ਵਿੱਚ ਹੀ ਆ, ਆਪਾਂ ਨੂੰ ਅੱਗ ਲੱਗੀ ਹੁੰਦੀ ਹੈ ਕਿਹੜੀ ਘੜੀ ਪਹੁੰਚ ਜਾਈਏ ਨਾ। ਸੋ ਧਿਆਨ ਨਾਲ ਕਰਿਆ ਕਰੋ। ਆਇਓ ਚਾਹ ਚੂਹ ਪੀਂਦੇ, ਮੈਂ ਤਾਂ ਚਾਹ ਵੀ ਨਹੀਂ ਪੀਤੀ ਹੈਗੀ, ਇੱਦਾਂ ਉੱਠ ਕੇ ਆ ਗਿਆ। ਕਰਾਈਏ ਦਾੜ੍ਹੀ ਐ ਸਿਰਾ ਜਿਹਾ ਕਰਾ ਦੇ ਹਨਾ। ਲਓ ਗਾਇਸ, ਆ ਗਏ ਸੀ ਘਰੇ, ਆ ਕੇ ਲਿਆ ਸ਼ਾਵਰ ਤੇ ਕਿਉਂਕਿ ਮੈਨੂੰ ਕਟਾਉਣੀ ਪੈਣੀ ਸੀ, ਮੇਰੀ ਕੋਈ ਪ੍ਰੋਬਲਮ ਹੈ, ਸੋ ਤਾਂ ਕਰਕੇ। ਤੇ ਹੁਣ ਅਸੀਂ ਚੱਲੇ ਅੱਜ ਸੰਡੇ, ਤੁਹਾਨੂੰ ਪਤਾ ਬਾਬਾ ਜਵਾਹਰ ਦਾਸ ਜੀ ਗਾੜੀ ਚੱਲਦੇ ਆ, ਮੈਂ ਤੇ ਮੇਰੀ ਮੰਮੀ ਦੋਨੇ ਜਾਣੇ। ਕੰਮ ਆਪਣਾ ਹੋ ਗਿਆ ਡਨ, ਬਸ ਗੱਡੀ ਰਹਿ ਗਈ ਸਾਫ਼ ਕਰਾਉਣ ਵਾਲੀ ਹੁਣ। ਕਈਆਂ ਨੂੰ ਗੁੱਸਾ ਲੱਗਣਾ ਕਿਉਂਕਿ ਦਾੜ੍ਹੀ ਬਹੁਤ ਸੋਹਣੀ ਲੱਗਦੀ ਸੀ ਮੈਨੂੰ ਵੀ, ਤਾਂ ਭੁਲੇਖਾ ਪੈ ਜਾਂਦਾ ਮੁੱਛ ਦਾ। ਉਹਨਾਂ ਨੂੰ ਸੌਰੀ ਆ, ਮੇਰੀ ਕੋਈ ਪ੍ਰੋਬਲਮ ਸੀਗੀ, ਮੈਨੂੰ ਤਾਂ ਕਰਕੇ ਕਟਾਉਣੀ ਪੈਣੀ ਸੀਗੀ। ਕਿਉਂਕਿ ਮੈਂ ਕਿਹੜਾ ਪਹਿਲਾਂ ਗਿਆਨੀ ਧਿਆਨੀ ਗੁਰਸਿੱਖ ਬੰਦਾ ਸੀ ਨਾ, ਕਿ ਜੇ ਦਾੜ੍ਹੀ ਕਟਾ ਲਈ ਫਿਰ ਤੁਹਾਨੂੰ ਗੁੱਸਾ ਵੀ ਲੱਗੂਗਾ। ਚਲੋ ਮੈਂ ਤਾਂ ਪਹਿਲਾਂ ਹੀ ਮੋਨਾ ਸੀ, ਉੱਦਾਂ ਚੱਲ ਦਾੜ੍ਹੀ ਰੱਖੀ ਸੀ, ਵਧਾ ਰਿਹਾ ਸੀ, ਪੱਗ ਬੰਨ੍ਹੀ ਸੋਹਣੀ ਲੱਗਦੀ ਸੀ। ਉਹ ਪੱਗ ਤਾਂ ਗਾਂਹ ਵੀ ਆਪਾਂ ਬੰਨ੍ਹਦੇ ਹੀ ਆ ਹੁਣ।